ਹੈਲੋ ਡੀਅਰ ਸਟੂਡੈਂਟ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਮੇਰੇ ਇਸ ਚੈਨਲ ਤੇ, ਜਿਸ ਦਾ ਨਾਮ ਹੈ Gurunanak_education point is key to success। ਹਾਂਜੀ ਸਾਥੀਓ, ਜੋ ਅੱਜ ਦਾ ਆਪਣਾ ਟੌਪਿਕ ਹੈ, ਉਹ ਹੈ ਜੀ ਪ੍ਰਿਥਵੀ ਸੂਰਜੀ ਪਰਿਵਾਰ ਦਾ ਅੰਗ। ਕਿਹੜਾ ਟੌਪਿਕ ਹੈ ਜੀ? ਪੰਜਾਬ ਸਕੂਲ ਸਿੱਖਿਆ ਬੋਰਡ ਦੀ ਬੁੱਕ ਦੇ ਵਿੱਚੋਂ ਜੀਓਗ੍ਰਾਫੀ ਦਾ ਫਰਸਟ ਚੈਪਟਰ ਹੈ ਜੀ। 6th class ਦੀ ਜੋ ਬੁੱਕ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਦੀ, ਉਸ ਦਾ ਜਿਹੜਾ ਫਰਸਟ ਚੈਪਟਰ ਹੈ ਜੀ ਜੀਓਗ੍ਰਾਫੀ ਦਾ, ਯਾਨੀ ਕਿ ਭੂਗੋਲ ਦਾ, ਤਾਂ ਪ੍ਰਿਥਵੀ ਸੂਰਜੀ ਪਰਿਵਾਰ ਦਾ ਅੰਗ। ਹਾਂਜੀ, ਹੁੰਦੇ ਨੇ। ਤਾਂ ਬੱਚੇ ਕਹਿੰਦੇ ਨੇ ਕਿ ਮੈਡਮ ਕਿੱਥੋਂ ਕਰਾ ਰਹੇ ਨੇ, ਕਿੱਥੋਂ ਪੜ੍ਹਾ ਰਹੇ ਨੇ? ਤਾਂ ਮੈਂ ਤੁਹਾਨੂੰ ਦਿਖਾ ਦੇਵਾਂ, ਆਹ ਵਾਲੀ ਜੋ ਬੁੱਕ ਹੈ ਨਾ, ਪੰਜਾਬ ਸਕੂਲ ਸਿੱਖਿਆ ਬੋਰਡ ਦੀ ਜੋ ਬੁੱਕ ਹੈ, ਉਸ ਤੋਂ ਆਪਾਂ ਅੱਜ ਜੀ ਜਿਹੜਾ ਇਹ ਟੌਪਿਕ ਹੈ ਉਹ ਕਵਰ ਕਰਾਂਗੇ। ਇਹ ਜੋ ਵੀਡੀਓ ਹੈ, ਇਹ ਸਿਰਫ 6th class ਦੇ ਬੱਚਿਆਂ ਲਈ ਨਹੀਂ ਹੈ। ਮੈਂ ਤੁਹਾਨੂੰ ਦੱਸ ਦੇਵਾਂ, ਜੇਕਰ ਕੋਈ ਬੱਚਾ ਜਾਂ ਕੋਈ ਮੇਰਾ ਵਿਦਿਆਰਥੀ ਸਾਥੀ ਕਿਸੇ ਵੀ ਕੰਪੀਟੀਟਿਵ ਐਗਜ਼ਾਮ, ਜਿਵੇਂ ਕਿ PSTET, CTET ਜਾਂ ਫਿਰ ਜਿਵੇਂ ਪੰਜਾਬ ਪੁਲਿਸ, ਪਟਵਾਰੀ, ਉਸ ਲਈ ਵੀ ਇਹ ਵੀਡੀਓ ਲਗਾ ਲੈਂਦਾ ਹੈ। ਪੰਜਾਬ ਦੇ ਕਿਸੇ ਵੀ ਗਵਰਨਮੈਂਟ ਐਗਜ਼ਾਮ ਲਈ ਜੇਕਰ ਇਹ ਵੀਡੀਓ ਲਗਾ ਲੈਂਦਾ ਹੈ, ਤਾਂ ਉਹਦੇ ਲਈ ਇਹ ਵੀਡੀਓ ਬਹੁਤ ਹੈਲਪਫੁਲ ਰਹਿਣ ਵਾਲੀ ਹੈ ਜੀ। ਤਾਂ ਜੋ ਗੱਲਾਂ ਹੋਣਗੀਆਂ, ਕੁਝ ਵੀਡੀਓ ਦੇ ਵਿੱਚ ਹੀ ਤੁਹਾਡੇ ਦਿਮਾਗ ਵਿੱਚ ਬੈਠ ਜਾਣਗੀਆਂ। ਮੈਂ ਇਸ ਤਰੀਕੇ ਨਾਲ ਤੁਹਾਨੂੰ ਪੜ੍ਹਾਵਾਂਗੀ। ਤਾਂ ਵੀਡੀਓ ਪਸੰਦ ਆਵੇ ਤਾਂ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ ਆਪਣੇ ਦੋਸਤਾਂ, ਮਿੱਤਰਾਂ, ਸਾਥੀਆਂ ਨੂੰ, ਤਾਂ ਕਿ ਉਹ ਵੀ ਇਸ ਵੀਡੀਓ ਨੂੰ ਦੇਖਣ ਅਤੇ ਉਹਨਾਂ ਦਾ ਵੀ ਫਾਇਦਾ ਹੋ ਸਕੇ। ਹਾਂਜੀ, ਬਿਨਾਂ ਤੁਹਾਡਾ ਟਾਈਮ ਵੇਸਟ ਕਰਦੇ ਅੱਜ ਦਾ ਜੋ ਆਪਣਾ ਟੌਪਿਕ ਹੈ, ਉਹ ਸਟਾਰਟ ਕਰਨ ਲੱਗੇ ਹਾਂ ਜੀ, ਪ੍ਰਿਥਵੀ ਸੂਰਜੀ ਪਰਿਵਾਰ ਦਾ ਅੰਗ। ਤਾਂ ਕਿਹੜਾ ਟੌਪਿਕ ਹੈ ਜੀ? ਪ੍ਰਿਥਵੀ ਸੂਰਜੀ ਪਰਿਵਾਰ ਦਾ ਅੰਗ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਧਿਆਨ ਨਾਲ ਦੇਖਣਾ, ਕਿਉਂਕਿ ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖਿਆ, ਤੁਹਾਨੂੰ ਬਹੁਤ ਸਾਰੀਆਂ ਗੱਲਾਂ ਸਮਝ ਨਹੀਂ ਆਉਣਗੀਆਂ। ਮੈਂ ਤੁਹਾਨੂੰ ਇਸ ਤਰੀਕੇ ਨਾਲ ਪੜ੍ਹਾਉਣ ਦੀ ਕੋਸ਼ਿਸ਼ ਕਰੂੰਗੀ ਕਿ ਤੁਹਾਡੀਆਂ ਜੋ ਸਾਰੀਆਂ ਗੱਲਾਂ ਨੇ, ਉਹ ਇਸੇ ਵੀਡੀਓ ਦੇ ਵਿੱਚ ਹੀ ਤੁਹਾਡੇ ਦਿਮਾਗ ਦੇ ਵਿੱਚ ਬੈਠ ਜਾਣ ਤੇ ਤੁਸੀਂ ਚੰਗੇ ਤਰੀਕੇ ਨਾਲ ਜੋ ਆਪਣਾ ਪੇਪਰ ਦੇ ਕੁਐਸਚਨ ਹੋਣਗੇ, ਉਸ ਨੂੰ ਸੋਲਵ ਕਰ ਪਾਓਗੇ। ਤੇ ਉਹ ਸੋਲਵ ਤੁਸੀਂ ਤਦ ਹੀ ਕਰ ਪਾਓਗੇ ਜਦ ਤੁਸੀਂ ਇਸ ਵੀਡੀਓ ਨੂੰ ਪੂਰੇ ਧਿਆਨ ਨਾਲ ਸੁਣੋਗੇ। ਤਾਂ ਤੁਸੀਂ ਕਿਤੇ ਵੀ ਜਦੋਂ ਜਾਂਦੇ ਆ, ਕੰਨ ਦੇ ਵਿੱਚ ਹੈੱਡਫੋਨ ਲਗਾਓ, ਕਿਤੇ ਵੀ ਜਾਂਦੇ ਹੋ, ਸੁਣੋ ਉਸ ਨੂੰ ਧਿਆਨ ਦੇ ਨਾਲ, ਤਾਂ ਤੁਹਾਡੇ ਲਈ ਬਹੁਤ ਸਾਰੀ ਜੋ ਨੌਲੇਜ ਹੈ, ਉਸ ਵਿੱਚ ਵਾਧਾ ਹੋਣ ਵਾਲਾ ਹੈ। ਠੀਕ ਹੈ ਜੀ, ਚਲੋ ਆਪਾਂ ਸਟਾਰਟ ਕਰਦੇ ਹਾਂ ਅੱਜ ਦਾ ਜੋ ਆਪਣਾ ਟੌਪਿਕ ਹੈ, ਪ੍ਰਿਥਵੀ ਸੂਰਜੀ ਪਰਿਵਾਰ ਦਾ ਅੰਗ। ਰਾਤ ਨੂੰ ਜਦੋਂ ਨਿੱਖਰੇ ਆਕਾਸ਼ ਵਿੱਚ ਝਾਤੀ ਮਾਰੋ ਤਾਂ ਤੁਹਾਨੂੰ ਚੰਨ ਅਤੇ ਕਈ ਨਿੱਕੇ ਵੱਡੇ ਚਮਕੀਲੇ ਤਾਰੇ ਨਜ਼ਰ ਆਉਣਗੇ। ਹਾਂ, ਜਦੋਂ ਤੁਸੀਂ ਰਾਤ ਨੂੰ ਆਸਮਾਨ ਦੇ ਵਿੱਚ ਦੇਖੋਗੇ ਨਾ, ਤਾਂ ਤੁਹਾਨੂੰ ਨਾ ਕਈ ਨਿੱਕੇ ਵੱਡੇ ਚਮਕੀਲੇ ਤਾਰੇ ਨਜ਼ਰ ਆਉਣਗੇ ਤੇ ਉਹ ਤਾਰੇ ਆਪਾਂ ਨੂੰ ਜਦੋਂ ਧਿਆਨ ਨਾਲ ਪੂਰੇ ਨਾਲ ਦੇਖਦੇ ਹਾਂ ਤਾਂ ਆਪਾਂ ਨੂੰ ਚਮਕਦੇ ਹੋਏ ਨਜ਼ਰ ਆਉਂਦੇ ਆ। ਠੀਕ ਹੈ ਜੀ, ਉਹ ਐਵੇਂ ਲੱਗਦਾ ਜਿਵੇਂ ਕਿ ਤੁਰੇ ਫਿਰਦੇ ਹੋਣ।
ਤੇ ਇਸੇ ਤਰ੍ਹਾਂ ਜਦੋਂ ਵਿਗਿਆਨੀਆਂ ਨੇ ਪੁਲਾੜ ਵਿੱਚ ਜਾ ਕੇ ਧਰਤੀ ਨੂੰ ਦੇਖਿਆ, ਤਾਂ ਧਰਤੀ ਵੀ ਉਹਨਾਂ ਨੂੰ ਚਮਕਦੀ ਹੋਈ ਨਜ਼ਰ ਆਈ। ਠੀਕ ਹੈ ਜੀ। ਤਾਂ ਤੁਸੀਂ ਹਰ ਰੋਜ਼ ਜਿਹੜਾ ਕਿ ਸੂਰਜ ਚੜ੍ਹਦਾ ਤੇ ਛਿਪਦਾ ਦੇਖਦੇ ਹੋ, ਇਹ ਤਾਂ ਤੁਸੀਂ ਦੇਖਦੇ ਹੋ ਨਾ, ਸੂਰਜ ਪੂਰਬ ਵੱਲੋਂ ਚੜ੍ਹਦਾ ਹੈ ਤੇ ਪੱਛਮ ਵੱਲ ਛਿਪ ਜਾਂਦਾ ਹੈ। ਠੀਕ ਹੈ ਜੀ। ਸੂਰਜ ਹੈ ਜੋ ਪੂਰਬ ਵੱਲੋਂ ਚੜ੍ਹਦਾ ਤੇ ਪੱਛਮ ਵੱਲ ਛਿਪ ਜਾਂਦਾ ਹੈ। ਕਦੇ ਤੁਹਾਡੇ ਦਿਮਾਗ 'ਚ ਐਵੇਂ ਦੇ ਸਵਾਲ ਆਏ ਬੱਚੋ? ਤੇ ਜੇਕਰ ਨਹੀਂ ਵੀ ਆਉਂਦੇ ਹੋਣਗੇ, ਤਾਂ ਇਹਨਾਂ ਵਿੱਚ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਡਾਊਟ ਕਲੀਅਰ ਕਰ ਦਾਂਗੇ। ਜਿਨ੍ਹਾਂ ਬੱਚਿਆਂ ਦੇ ਦਿਮਾਗ 'ਚ ਇਹੋ ਜਿਹੇ ਸਵਾਲ ਨਹੀਂ ਆਉਂਦੇ, ਜਿਨ੍ਹਾਂ ਦਾ ਪੜ੍ਹਾਈ 'ਚ ਧਿਆਨ ਨਹੀਂ ਹੈਗਾ, ਤਾਂ ਅੱਜ ਫਿਰ ਉਹ ਇਸ ਵੀਡੀਓ ਤੋਂ ਦੇਖਣ ਤੋਂ ਬਾਅਦ ਉਹਨਾਂ ਦੇ ਦਿਮਾਗ 'ਚ ਜਿਹੜੇ ਇਹੋ ਜਿਹੇ ਸਵਾਲ ਆਉਣਗੇ, ਤੇ ਇਸ ਵੀਡੀਓ ਦੇ ਵਿੱਚ ਜੇ ਸਵਾਲ ਆਉਣਗੇ ਤਾਂ ਇਸੇ ਵੀਡੀਓ ਦੇ ਵਿੱਚ ਹੀ ਤੁਹਾਨੂੰ ਉਹਨਾਂ ਦੇ ਹੱਲ ਵੀ ਮਿਲ ਜਾਣਗੇ ਵੀ ਇਹ ਕਿਉਂ ਹੋ ਰਿਹਾ ਹੈ। ਠੀਕ ਹੈ ਜੀ। ਤਾਂ ਕੀ ਆਪਾਂ ਸੂਰਜ ਚੜ੍ਹਦਾ ਤੇ ਛਿਪਦਾ ਤਾਂ ਦੇਖਦੇ ਹੀ ਹਾਂ, ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਹੈਰਾਨੀ ਵੀ ਹੁੰਦੀ ਹੋਵੇਗੀ। ਠੀਕ ਹੈ ਜੀ। ਤਾਂ ਇਸੇ ਤਰ੍ਹਾਂ ਦੇ ਪ੍ਰਸ਼ਨ ਤੁਹਾਡੇ ਦਿਮਾਗ 'ਚ ਜਦੋਂ ਉੱਠਣਗੇ, ਤਾਂ ਇਹਨਾਂ ਪ੍ਰਸ਼ਨਾਂ ਬਾਰੇ ਉਹਨਾਂ ਨੂੰ ਜਾਣਨ ਦੀ ਇੱਛਾ ਵੀ ਹੁੰਦੀ ਹੋਵੇਗੀ। ਤਾਂ ਇਸ ਪਾਠ ਵਿੱਚ ਤੁਹਾਨੂੰ ਇਸ ਬਾਰੇ ਸੰਖੇਪ ਜਾਣਕਾਰੀ ਪ੍ਰਾਪਤ ਹੋਵੇਗੀ। ਠੀਕ ਹੈ ਜੀ। ਆਪਾਂ ਇਸ ਪਾਠ ਦੇ ਵਿੱਚ ਹੀ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਚਲੋ ਆਪਾਂ ਪੜ੍ਹਦੇ ਹਾਂ। ਤਾਂ ਬ੍ਰਹਿਮੰਡ, ਸਭ ਤੋਂ ਪਹਿਲਾਂ ਕਿਸ ਬਾਰੇ ਪੜ੍ਹਾਂਗੇ ਜੀ? ਬ੍ਰਹਿਮੰਡ। ਬ੍ਰਹਿਮੰਡ ਕੀ ਹੈ? ਸਭ ਤੋਂ ਪਹਿਲਾਂ ਹੈ ਜੀ, ਬ੍ਰਹਿਮੰਡ ਕੀ ਹੈ? ਬ੍ਰਹਿਮੰਡ ਇੰਨਾ ਜ਼ਿਆਦਾ ਵੱਡਾ ਹੈ ਨਾ ਕਿ ਆਪਾਂ ਉਸ ਦਾ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਬ੍ਰਹਿਮੰਡ ਦੇ ਵਿੱਚ ਬਹੁਤ ਕੁਝ ਹੈ। ਕੀ ਹੈ ਜੀ? ਬ੍ਰਹਿਮੰਡ ਦੇ ਵਿੱਚ ਬਹੁਤ ਕੁਝ ਹੈ। ਕੀ ਹੈ ਜੀ? ਸੂਰਜ ਵੀ ਬ੍ਰਹਿਮੰਡ ਦੇ ਵਿੱਚ ਹੈ। ਠੀਕ ਹੈ। ਜੋ ਮੈਂ ਗੱਲਾਂ ਕਹਿੰਦੀ ਆ ਬੱਚੇ, ਲਿਖਦੇ ਜਾਣਾ, ਤੁਹਾਡੇ ਅੱਗੇ ਕੁਐਸਚਨ ਬਣਨੇ ਆ ਇਹਨਾਂ ਚੀਜ਼ਾਂ ਦੇ। ਤਾਂ ਤੁਹਾਨੂੰ ਜਿਹੜੇ ਕੁਐਸਚਨ ਮੈਂ ਨਾਲ ਦੀ ਨਾਲ ਸੋਲਵ ਕਰਾਉਂਦੀ ਜਾਵਾਂਗੀ। ਜਦੋਂ ਆਪਾਂ ਕੁਐਸਚਨਾਂ ਤੇ ਜਾਵਾਂਗੇ ਤਾਂ ਮੈਂ ਤੁਹਾਨੂੰ ਯਾਦ ਕਰਵਾਵਾਂਗੀ ਕਿ ਮੈਂ ਤੁਹਾਨੂੰ ਆਹ ਚੀਜ਼ ਦੱਸੀ ਸੀ। ਤਾਂ ਤੁਹਾਨੂੰ ਕਿਤੋਂ ਵੀ ਬਾਹਰੋਂ ਕੁਐਸਚਨ ਸੋਲਵ ਕਰਨ ਦੀ ਜ਼ਰੂਰਤ ਨਹੀਂ ਹੈਗੀ। ਪਾਠ ਦੇ ਵਿੱਚ ਹੀ ਜੇਕਰ ਤੁਸੀਂ ਇਸ ਵੀਡੀਓ ਨੂੰ ਚੰਗੇ ਤਰੀਕੇ ਨਾਲ ਦੇਖੋਗੇ ਧਿਆਨ ਨਾਲ, ਤਾਂ ਪਾਠ ਦੇ ਵਿੱਚੋਂ ਹੀ ਤੁਹਾਨੂੰ ਕੁਐਸਚਨ ਵੀ ਜਿਹੜੇ ਮਿਲ ਜਾਣੇ ਨੇ। ਠੀਕ ਹੈ ਜੀ। ਚਲੋ, ਤਾਂ ਬ੍ਰਹਿਮੰਡ ਦੇ ਵਿੱਚ ਕੀ ਹੈ ਜੀ? ਸੂਰਜ, ਗ੍ਰਹਿ, ਧਰਤੀ, ਚੰਨ, ਨਿੱਕੇ ਵੱਡੇ ਤਾਰੇ, ਧੂੜ ਅਤੇ ਗੈਸਾਂ ਆਦਿ ਬ੍ਰਹਿਮੰਡ ਵਿੱਚ ਮੌਜੂਦ ਹਨ। ਇਹ ਬ੍ਰਹਿਮੰਡ ਇੰਨਾ ਜ਼ਿਆਦਾ ਵੱਡਾ ਹੈ ਕਿ ਇਸ ਦੇ ਆਕਾਰ ਬਾਰੇ ਆਮ ਜਿਹਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਠੀਕ ਹੈ ਜੀ। ਇਹ 'ਚ ਇੱਕ ਮੈਂ ਤੁਹਾਨੂੰ ਚਾਰਟ ਰਾਹੀਂ ਸਮਝਾਉਣੀ ਆ ਜੀ, ਤੇ ਚਾਰਟ ਬੁੱਕ ਦੇ ਵਿੱਚ ਹੀ ਬਣਿਆ ਹੋਇਆ ਹੈ। ਬ੍ਰਹਿਮੰਡ ਤਾਂ ਦੇਖਿਆ ਹੀ ਹੋਇਆ। ਬ੍ਰਹਿਮੰਡ ਦੇ ਵਿੱਚ ਅੱਗੇ ਕੀ ਕੀ ਆਉਂਦਾ ਹੈ? ਬ੍ਰਹਿਮੰਡ ਦੇ ਵਿੱਚ ਗਲੈਕਸੀ ਆ ਜਾਂਦੀਆਂ ਜੀ। ਠੀਕ ਹੈ ਜੀ। ਬ੍ਰਹਿਮੰਡ ਦੇ ਵਿੱਚ ਗਲੈਕਸੀ, ਆਕਾਸ਼ ਗੰਗਾ।
ਬ੍ਰਹਿਮੰਡ ਦੇ ਵਿੱਚ ਕੀ ਆ ਜਾਂਦਾ ਜੀ? ਗਲੈਕਸੀ, ਆਕਾਸ਼ ਗੰਗਾ। ਹੁਣ ਇਹ ਗਲੈਕਸੀ ਕੀ ਹੈ? ਗਲੈਕਸੀਆਂ ਕੀ ਹੁੰਦੀਆਂ? ਗਲੈਕਸੀਆਂ ਕੀ ਹੁੰਦੀਆਂ ਜੀ? ਗਲੈਕਸੀ ਇੱਕ ਅਜਿਹਾ ਸਮੂਹ ਹੈ ਜੋ ਤਾਰਿਆਂ ਦਾ, ਗੈਸਾਂ ਦਾ ਅਤੇ ਧੂੜ ਕਣਾਂ ਦਾ ਬਣਿਆ ਹੋਇਆ ਹੈ। ਤਾਂ ਗਲੈਕਸੀਆਂ ਨੂੰ ਆਕਾਰ ਦੇ ਤੌਰ ਤੇ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ ਬੱਚੇ? ਤਿੰਨ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਸੌਰੀ, ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ? ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਤਾਂ ਉਹ ਆਕਾਰ ਅਨੁਸਾਰ ਵੰਡਿਆ ਜਾਂਦਾ ਹੈ। ਤਾਂ ਸਭ ਤੋਂ ਪਹਿਲਾਂ ਕੀ ਹੈ ਜੀ? ਸਭ ਤੋਂ ਪਹਿਲਾਂ ਹੈ ਇਲੈਪਟੀਕਲ। ਇਲੈਪਟੀਕਲ, ਠੀਕ ਹੈ ਜੀ, ਇਲੈਪਟੀਕਲ ਗਲੈਕਸੀ ਹੈ ਜੀ। ਦੂਸਰੇ ਨੰਬਰ ਤੇ ਆਉਂਦੀ ਹੈ ਜੀ ਸਪਾਇਰਲ, ਸਪਾਇਰਲ ਗਲੈਕਸੀ ਹੈ ਜੀ। ਤਾਂ ਤੀਸਰੇ ਨੰਬਰ ਤੇ ਆਉਂਦੀ ਹੈ ਜੀ ਇਰੈਗੂਲਰ, ਸੌਰੀ, ਇਰੈਗੂਲਰ। ਧਿਆਨ ਨਾਲ ਦੇਖਣਾ ਬੱਚੇ, ਕਨਫਿਊਜ਼ ਨਹੀਂ ਹੋਣਾ, ਠੀਕ ਹੈ ਜੀ। ਇਰੈਗੂਲਰ। ਤਾਂ ਜਿਹੜੀਆਂ ਗਲੈਕਸੀਆਂ ਨੇ, ਆਕਾਰ ਦੇ ਆਧਾਰ ਤੇ ਉਹਨਾਂ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਤਾਂ ਕਿਹੜੀ ਹੈ ਜੀ? Elliptical, spiral galaxy and irregular. ਠੀਕ ਹੈ ਜੀ, ਕਲੀਅਰ ਹੈ? I hope ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੋਊਗੀ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ, ਆਪਣੇ ਦੋਸਤਾਂ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਪ੍ਰੈਸ ਕਰਨਾ, ਤਾਂ ਕਿ ਆਉਣ ਵਾਲੀ ਇਨਫੋਰਮੇਟਿਵ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।